ਲਓ ਜੀ, ਜਿਹੜੀਆਂ ਮੈਂ ਆ ਗੱਲਾਂ ਕਰਨ ਲੱਗਿਆ, ਸਾਡੀਆਂ ਕਿਸਾਨ ਜਥੇਬੰਦੀਆਂ ਧਿਆਨ ਦੇ ਦੇਣ, ਮਜ਼ਦੂਰ ਜਥੇਬੰਦੀਆਂ ਧਿਆਨ ਦੇ ਦੇਣ ਤੇ ਜਿਹੜੇ ਹੋਰ ਵੀ ਸਾਡੇ ਵਿਅਕਤੀ ਉਹ ਵੀ ਧਿਆਨ ਦੇ ਦੇਣ, ਚਾਹੇ ਉਹ ਕਿਸੇ ਜਾਤੀ ਦੇ ਆ, ਕਿਸੇ ਧਰਮ ਦੇ ਆ। ਤੇ ਇਸ ਟਾਈਮ ਇਹ ਗੱਲਾਂ ਪਹਿਲਾਂ ਪੱਲੇ ਪਾ ਲਓ ਜੀ। ਉਦੋਂ ਪਹਿਲਾਂ ਮੈਂ ਗੱਲ ਇਹ ਦੱਸ ਦੇਵਾਂ ਕਿ ਪੰਜਾਬ ਦੇ ਲੋਕੋ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਆਜ਼ਾਦ ਲੜ ਰਿਹਾ ਔਰ ਜਿਹੜਾ ਕਹਿ ਲਓ ਆਜ਼ਾਦ ਲੜ ਰਿਹਾ ਔਰ ਪਿੰਡਾਂ ਦੇ ਵਿੱਚ ਜਾ ਕੇ ਮੈਂ ਇਹ ਕਹਿ ਰਿਹਾ ਕਿ ਮੈਨੂੰ ਵੋਟਾਂ ਦੀ ਲੋੜ ਨਹੀਂ, ਆਪਦੇ ਬੱਚੇ ਜਗਾ ਲਓ, ਆਪਦੇ ਬੱਚਿਆਂ ਦੇ ਭਵਿੱਖ ਬਾਰੇ ਸੋਚ ਲਓ। ਔਰ ਤੁਹਾਡੇ ਦਾਦੇ ਪੜਦਾਦਿਆਂ ਨੂੰ ਫ੍ਰੀ ਦੀਆਂ ਸਹੂਲਤਾਂ ਲਾਈਆਂ ਗਈਆਂ ਸੀ, ਤੁਹਾਡੇ ਦਾਦੇ ਪੜਦਾਦੇ ਵੀ ਰੋਂਦੇ ਧੋਂਦੇ ਦੁਨੀਆ ਤੋਂ ਗਏ ਆ ਔਰ ਤੁਹਾਡਾ ਮਾਂ-ਬਾਪ ਵੀ ਰੋਂਦਾ ਧੋਂਦਾ ਦੁਨੀਆ ਤੋਂ ਗਿਆ ਤੇ ਅੱਜ ਵਾਰੀ ਤੁਹਾਡੀ ਚੱਲ ਰਹੀ ਆ ਔਰ ਅੱਜ ਤੁਸੀਂ ਵੀ ਰੋਂਦੇ ਧੋਂਦੇ ਫਿਰਦੇ ਆ। ਚਾਹੇ ਉਹ ਸਿਹਤ ਤੋਂ ਰੋਂਦੇ ਫਿਰਦੇ ਹੋਵੋ, ਹਸਪੀਟਲਾਂ ਦੇ ਵਿੱਚ ਇਲਾਜ ਨਹੀਂ ਹੁੰਦੇ ਔਰ ਤੁਹਾਡੇ ਜਿਹੜੇ ਕਹਿ ਲਓ ਤੁਹਾਨੂੰ ਵੀਡੀਓ ਪਾਉਣੀਆਂ ਪੈਂਦੀਆਂ ਕਿ ਸਾਡੇ ਬੱਚਿਆਂ ਦਾ, ਸਾਡੇ ਬਜ਼ੁਰਗਾਂ ਦਾ ਇਲਾਜ ਕਰਾ ਦਿਓ। ਦੂਜੇ ਤੇ ਤੁਹਾਡੇ ਬੱਚਿਆਂ ਨੂੰ ਸਿੱਖਿਆ ਨਹੀਂ ਮਿਲਦੀ। ਤੁਹਾਡੇ ਬੱਚਿਆਂ ਦੀ ਜਿਹੜੀ ਸਿੱਖਿਆ ਉਹ ਤੁਹਾਡੇ ਬੱਚਿਆਂ ਨੂੰ ਅੱਜ ਤੱਕ ਨਾ ਮਿਲੀ ਆ ਪੂਰੀ ਔਰ ਨਾ ਮਿਲ ਰਹੀ ਆ, ਕਿਉਂਕਿ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ। ਇਹਨਾਂ ਦੀ ਤਾਂ ਦੂਰ ਦੀ ਗੱਲ ਆ, ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ ਤੇ ਤੁਸੀਂ ਆਪਦੇ ਬੱਚਿਆਂ ਨੂੰ ਜੱਜ ਨਹੀਂ ਲਾ ਸਕਦੇ। ਕਿਸਾਨ ਵੀਰਾਂ ਹਲੇ ਦੂਰ ਨਾ ਜਾਈਂ, ਹਾਲੇ ਤਾਂ ਤੁਹਾਡੀ ਗੱਲ ਮੈਂ ਕਰਨੀ ਆ। ਔਰ ਜਿੰਨੇ ਵਿਅਕਤੀ ਉਹ ਗੱਲ ਧਿਆਨ ਦੇ ਨਾਲ ਸੁਣ ਲਓ ਜੀ। ਫੇਰ ਜੇ ਗੱਲ ਕਰੀਏ ਰੁਜ਼ਗਾਰ ਦੀ, ਚਾਹੇ ਉਹ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ, ਜਿਹੜੀ ਵੀ ਸਰਕਾਰ ਆਉਂਦੀ ਆ ਉਹਦੇ ਤੋਂ ਉਹ ਲਾਠੀ ਚਾਰਜ ਕਰਾਉਂਦਾ। ਅੱਜ ਸਾਰੇ ਧਰਮਾਂ ਦੇ ਔਰ ਸਾਰੇ ਜਾਤੀਆਂ ਦੇ ਵਿੱਚੋਂ ਅੱਜ ਬੱਚੇ ਬਾਹਰਲੀ ਕੰਟਰੀਆਂ ਦੇ ਵਿੱਚ ਜਾ ਰਹੇ ਆ ਦੋ ਡੰਗ ਦੀ ਰੋਟੀ ਪਿੱਛੇ। ਇਹਦਾ ਗੁਨਾਹਗਾਰ ਕੌਣ ਆ? ਕਦੇ ਤੁਸੀਂ ਵੇਖਿਆ ਨਹੀਂਗਾ, ਕਿਉਂਕਿ ਤੁਹਾਡੀ ਕਦੇ ਸੋਚ ਹੀ ਉੱਥੋਂ ਤੱਕ ਨਹੀਂ ਗਈ। ਯਾਦ ਰੱਖ ਲਓ ਗੱਲ। ਹੁਣ ਜਿਹੜੀ ਮੈਂ ਗੱਲ ਇਹ ਕਰਨ ਲੱਗਿਆ ਕਿ ਭਾਈ ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਆਜ਼ਾਦ ਲੜ ਰਿਹਾ, ਕਿਰਪਾ ਕਰਕੇ ਮੈਨੂੰ ਤੁਹਾਡੇ ਸਾਥ ਦੀ ਲੋੜ ਆ ਤੇ ਮੇਰਾ ਸਾਥ ਜ਼ਰੂਰ ਦਿਓ। ਆਰਥਿਕ ਪੱਖੋਂ ਤੁਹਾਨੂੰ ਪਤਾ ਹੀ ਹੈ ਮੈਂ ਕਿਹੋ ਜਿਹਾ ਔਰ ਹਰ ਧਰਨਿਆਂ ਦੇ ਵਿੱਚ ਪਹੁੰਚਦਾ, ਕਦੇ ਜਾਤ ਪਾਤ ਨਹੀਂ ਵੇਖੀ, ਹਰ ਵਿਅਕਤੀ ਦੀ ਗੱਲ ਕਰਦਾ। ਜਿਹੜੇ ਵਿਅਕਤੀ ਮੇਰੇ ਕੋਲ ਆਉਂਦੇ ਸੀ ਕਿ ਭਾਈ ਸਾਡੇ ਨਾਲ ਅੱਜ ਆਹ ਧੱਕਾ ਹੋ ਰਿਹਾ, ਅੱਜ ਆਹ ਸਰਕਾਰ ਨੇ ਧੱਕਾ ਕੀਤਾ, ਉਹਨਾਂ ਦੀਆਂ ਵੀਡੀਓ ਮੇਰੇ ਵਰਗਾ ਪਾਉਂਦਾ ਰਹਿ ਜਾਂਦਾ, ਥਾਣੇ ਕਚਹਿਰੀਆਂ 'ਚ ਮੈਂ ਲੈ ਕੇ ਜਾਂਦਾ ਰਹਿ ਜਾਂਦਾ। ਪਰ ਅੱਜ ਜਦੋਂ ਬਾਜੀ ਪਾਉਣ ਦੀ ਗੱਲ ਆਉਂਦੀ ਆ ਤਾਂ ਬਾਜੀ ਇਹ ਕਬੂਤਰ ਉਹਨਾਂ ਦੇ ਕਹਿੰਦੇ ਆ ਪੱਖ 'ਚ ਪਾਉਂਦੇ ਆ ਜਿਹੜੇ ਇਹਨਾਂ ਤੇ ਜ਼ੁਲਮ ਢਾਉਂਦੇ ਆ।
ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਮੈਂ ਤੁਹਾਡੇ ਤੋਂ ਕੋਈ ਵੋਟ ਮੰਗਣ ਨਹੀਂ ਆਉਣਾ। ਪਿੰਡਾਂ ਦੇ ਵਿੱਚ ਸੱਦ ਲਓ, ਗੱਲਾਂ ਸੁਣਨੀਆਂ, ਗੱਲਾਂ ਸੁਣ ਕੇ ਵੋਟ ਪਾਉਣ ਨੂੰ ਮਨ ਕਰੇ ਤਾਂ ਵੋਟ ਪਾ ਦਿਆ ਜੇ, ਨਹੀਂ ਤਾਂ ਨਾ ਪਾਇਆ ਜੇ। ਦੂਜੀ ਬੇਨਤੀ ਕਰਦਾ ਮੈਂ ਪੰਜਾਬ ਦੇ ਜਿਹੜੇ ਸਾਡੇ ਭਰਾ, ਚਾਹੇ ਉਹ ਬਾਹਰ ਦੇ ਆ ਚਾਹੇ ਉਹ ਸਾਡੇ ਪੰਜਾਬ ਦੇ ਆ, ਪਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਯਾਰ ਜਿਹੜੇ ਤਗੜੇ ਵਿਅਕਤੀ ਆ ਉਹਨਾਂ ਦੀਆਂ ਤੁਸੀਂ ਬਾਹਾਂ ਫੜ ਲੈਂਦੇ ਆ, ਉਹਨਾਂ ਨੂੰ ਫੰਡ ਦਿੰਦੇ ਆ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਤੇ ਯਾਰ ਮੈਨੂੰ ਤੁਹਾਨੂੰ ਵਾਰ-ਵਾਰ ਕਹਿਣਾ ਪੈ ਰਿਹਾ ਕਿ ਭਾਈ ਮੈਂ ਵੀ ਪਿੰਡਾਂ ਦੇ ਵਿੱਚ ਪੋਸਟਰ ਲਾਉਣੇ ਆ, ਉਹਨਾਂ ਦੇ ਬਰੋਬਰ ਲਾਉਣੇ ਆ, ਪਰ ਉਹ ਵੱਡੇ ਵੱਡੇ ਤਾਂ ਨਹੀਂ ਲਾ ਸਕਦਾ, ਛੋਟੇ ਛੋਟੇ ਤਾਂ ਲਾਦਾ ਜਿਹੜਾ ਤਿੰਨ ਸਾਢੇ ਤਿੰਨ ਰੁਪਈਆਂ ਦਾ ਇੱਕ ਪੈਂਦਾ। ਤੇ ਕੋਈ ਇੱਕ ਵਿਅਕਤੀ ਵੀ ਨਹੀਂ ਜਿਹੜੀ ਕੋਈ ਮੇਰੀ ਕੋਈ ਮਦਦ ਕਰ ਸਕੇ। ਔਰ ਜਿਹੜਾ ਕਹਿ ਲਓ ਆ ਗੱਡੀ ਦਿਖਾ ਦੇ ਨਾਲ, ਮੈਂ ਤੁਹਾਨੂੰ ਦਿਖਾ ਦੇਵਾਂ, ਆਹ ਚੈੱਕ ਕਰੋ। ਆ ਭਾਈ ਮੈਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਦਾ, ਮੈਂ ਤਾਂ ਜੇਬ 'ਚ ਗਰੀਬ ਨੇ ਆ ਮੰਗੀ ਤੰਗੀ ਗੱਡੀ ਆ, ਮਿਸ਼ਰੀ ਵਾਲੇ ਤੋਂ ਬੰਦੇ ਨੇ ਆ ਗੱਡੀ ਦਿੱਤੀ ਸੀ ਮੈਨੂੰ, ਕਹਿੰਦਾ ਭਾਈ ਚਲਾ ਲਾ ਤੂੰ। ਆ ਗੱਡੀਆਂ ਤਿਆਰ ਕਰਵਾ ਕੇ ਮੈਂ ਪਿੰਡਾਂ 'ਚ ਜਾ ਰਿਹਾ। ਕੋਈ ਮੈਂ ਇਹ ਹੁਣ ਮੈਨੂੰ ਕੱਲ ਨੂੰ ਕਹਿਣ, ਕਿਉਂਕਿ ਜੀ ਅਸੀਂ ਕੋਈ ਰਾਜਨੀਤਿਕ ਬੰਦੇ ਤਾਂ ਹੈ ਨਹੀਂ, ਸਾਨੂੰ ਜਿਹੜੇ ਇਹਨਾਂ ਦੇ ਕਾਗਜ਼ ਪੱਤਰ ਜੇ ਚਾਹੀਦੇ ਹੁੰਦੇ ਤਾਂ ਉਹ ਦੱਸਿਆ ਜੀ, ਅਸੀਂ ਤੁਹਾਨੂੰ ਉਹ ਜਿਹੜਾ ਕਹਿ ਲਓ ਕਾਗਜ਼ ਪੱਤਰ ਲਵਾ ਦਿਆਂਗੇ। ਯਾਦ ਰੱਖ ਲਓ ਗੱਲ। ਤੇ ਮੈਂ ਥੱਲੇ ਵੀ ਇਹ ਲਿਖਿਆ, ਜੇ ਵੋਟ ਮੰਗਾ ਤਾਂ ਛਿੱਤਰ ਮਾਰਿਓ, ਪਰ ਸਾਡੇ ਵਿਚਾਰ ਜ਼ਰੂਰ ਸੁਣ ਲਓ, ਕਿਉਂਕਿ ਵਿਚਾਰ ਤੁਹਾਡੇ ਜਿਹੜੇ ਕਹਿ ਲਓ ਉਹ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਵਾਲੇ ਆ। ਤੇ ਜਿਹੜਾ ਕਹਿ ਲਓ ਇਹਨਾਂ ਗੱਡੀਆਂ ਇੱਕ ਨਹੀਂ, ਇਹ ਦੋ ਗੱਡੀਆਂ, ਇਹ ਦੋ ਗੱਡੀਆਂ ਖੜੀਆਂ ਤਾਂ ਹੈਗੀਆਂ, ਇੱਕ ਸਵਿਫਟ ਖੜੀ, ਇੱਕ ਆਹ ਖੜੀ ਆ ਇੰਡੀਕਾ, ਲਓ ਜਿਹੜੀ ਸਾਗਰ ਦੀ ਵਹੁਟੀ ਵਾਲੀ ਇੰਡੀਕਾ, ਇਹ ਉਹ ਖੜੀ ਆ। ਪਰ ਇਹਨਾਂ ਵਿੱਚ ਜਾਣ ਆਉਣ ਵਾਸਤੇ ਤੇਲ ਚਾਹੀਦਾ, ਸਾਡੀ ਉਹ ਸੱਜਣ ਕੋਈ ਮਦਦ ਕਰਨ। ਪਿੰਡ ਲਗਭਗ ਜਿਹੜੇ ਕਹ ਲਓ ਨੌ ਹਲਕੇ ਆਉਂਦੇ ਇਹਦੇ ਵਿੱਚ, ਮੁਕਤਸਰ ਹਲਕਾ ਆ ਗਿਆ, ਮਲੋਟ ਆ ਗਿਆ, ਬੱਲੂਆਣਾ ਆ ਗਿਆ, ਅਬੋਹਰ ਆ ਗਿਆ, ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਇਆ, ਫਿਰੋਜ਼ਪੁਰ ਦੇ ਦੋ ਹਲਕੇ ਜਿਵੇਂ ਆ ਗਏ। ਇਹ ਨੌ ਹਲਕਿਆਂ ਦੇ ਵਿੱਚ ਤੁਹਾਡੀ ਮਦਦ ਦੀ ਲੋੜ ਆ, ਪੋਸਟਰ ਚਾਹੀਦੇ ਆ, ਪੋਸਟਰਾਂ ਵਾਸਤੇ ਮਦਦ ਚਾਹੀਦੀ ਆ। ਬਹੁਤ ਸੱਜਣਾ ਨੇ ਕਿਹਾ ਸੀ ਕਿ ਤੇਰੇ ਨਾਲ ਖੜੇ ਆ, ਪਰ ਸਾਡੇ ਨਾਲ ਤਾਂ ਇਹ ਵਾਰ ਉਹ ਹੁੰਦਾ ਜਿਹੜੇ ਕਹਿੰਦੇ ਸੀ ਨਿਭਾਂਗੇ ਨਾਲ ਤੇਰੇ, ਤੇ ਛੱਡ ਕੇ ਮੈਦਾਨ ਭੱਜ ਗਏ। ਇਹ ਲੜਾਈ ਜਿਹੜੇ ਬਾਹਰ ਬੈਠੇ ਆ ਤੁਹਾਡੀ ਆ, ਇਹ ਜਿਹੜੇ ਤੁਹਾਡੇ ਬੱਚੇ ਅੱਜ ਥਾਣੇ ਕਚਹਿਰੀਆਂ ਧੱਕੇ ਖਾ ਰਹੇ ਆ, ਇਹ ਲੜਾਈ ਤੁਹਾਡੀ ਆ। ਅੱਜ ਤੁਹਾਡੇ ਬੱਚੇ ਚਿੱਟੇ ਦੇ ਵਿੱਚ ਤਬਾਹ ਹੋ ਰਹੇ ਆ, ਲੜਾਈ ਤੁਹਾਡੀ ਆ। ਉਹਨਾਂ ਨੂੰ ਚਿੱਟਾ ਤਾਂ ਮਿਲ ਰਿਹਾ ਪਰ ਉਹਨਾਂ ਨੂੰ ਸਰਿੰਜਾਂ ਨਹੀਂ ਮਿਲ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਕਾਲੇ ਪੀਲੀਆਂ ਵਰਗੀਆਂ, ਏਡਸ ਵਰਗੀਆਂ ਬਿਮਾਰੀਆਂ ਵੱਧ ਜਾਣਗੀਆਂ, ਕਿਉਂਕਿ ਇੱਕ ਸਰਿੰਜ ਨੂੰ ਵੀਹ ਵੀਹ ਜਣੇ ਵਰਤਦੇ ਆ। ਇਹ ਲੜਾਈ ਤੁਹਾਡੀ ਆ, ਯਾਦ ਰੱਖੋ। ਔਰ ਆਪਾਂ ਤਾਂ ਜਿਹੜਾ ਕਹਿ ਲਓ ਫਿਰ ਤੋਂ ਇਹੀ ਗੱਲ ਕਵਾਂਗੇ, ਹਰ ਵਿਅਕਤੀ ਇੱਥੇ ਮੁਸਾਫਰ ਆ, ਮੁਸਾਫਰ ਆ, ਪਰ ਮੁਸਾਫਰ ਇੱਥੇ ਕੱਟਣ ਆਏ ਆ, ਤੇ ਜੇਕਰ ਅਸੀਂ ਮੁਸਾਫਰ ਖਾਨੇ ਦੇ ਵਿੱਚ ਵੀ ਚੰਗੇ ਨਹੀਂ ਰਹਿ ਸਕਦੇ ਤਾਂ ਫਿਰ ਭਾਈ ਸਾਡੀ ਪੁੱਛੂਗਾ ਕੌਣ? ਅਸੀਂ ਵੀ ਇੱਥੇ ਦੁਨੀਆ ਘੁੰਮਣ ਆਏ ਆ, ਤੁਸੀਂ ਵੀ ਦੁਨੀਆ ਘੁੰਮਣ ਆਏ ਆ। ਪਰਮਾਤਮਾ ਨੇ ਸਭ ਨੂੰ ਇੱਕ ਮੌਕਾ ਦਿੱਤਾ ਦੁਨੀਆ ਘੁੰਮਣ ਦਾ, ਪਰ ਸਾਡੀ ਦੁਨੀਆ ਆ ਦੁੱਖਾਂ ਤਕਲੀਫਾਂ ਦੇ ਵਿੱਚ ਹੀ ਲੰਘ ਗਈ। ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਕੀ ਚੱਕਰ ਆ? ਅਮੀਰ ਕੋਲ ਤਾਂ ਬਹੁਤੀਆਂ ਪਾਵਰਾਂ ਵੀ ਆ ਗਈਆਂ, ਛੇਤੀ ਕੀਤੇ ਅਮੀਰ ਨੂੰ ਕੋਈ ਥਾਣੇ ਵਾਲਾ ਨਹੀਂ ਚੱਕਦਾ।
ਤੇ ਗਰੀਬ ਬੰਦੇ ਨੂੰ ਐ ਜੁੰਡਿਆਂ ਤੋਂ ਫੜਦੇ ਆ ਜਿਵੇਂ ਆਲੂਆਂ ਵਾਲੀ ਬੋਰੀ ਫੜੀ ਹੋਵੇ। ਇਹ ਲੜਾਈ ਤੁਹਾਡੀ ਆ। ਹੁਣ ਮੈਂ ਗੱਲ ਕਰਨ ਲੱਗਿਆ ਕਿਸਾਨ ਦੀ, ਹੁਣ ਮੈਂ ਗੱਲ ਕਰਨ ਲੱਗਿਆ ਮਜ਼ਦੂਰ ਦੀ। ਅੱਜ ਜਿਹੜੇ ਕਿਸਾਨ ਸਾਡੇ ਧਰਨਿਆਂ 'ਚ ਜਾਂਦੇ, ਅੱਜ ਉਹੀ ਵੱਖੋ ਵੱਖ ਪਾਰਟੀਆਂ ਦੇ ਝੰਡੇ ਚੱਕੀ ਫਿਰਦੇ ਆ। ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਬਹੁਤ ਸਾਰੇ ਲੋਕ ਆ ਜਿਹੜੇ ਪਾਰਟੀਆਂ ਦੇ ਖਿਲਾਫ ਹੀ ਆ, ਪਰ ਮੇਰੀ ਅੱਜ ਉਹਨਾਂ ਕਿਸਾਨਾਂ ਨੂੰ ਬੇਨਤੀ ਆ ਕਿ ਅੱਜ ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਇਹ ਨਾਅਰਾ ਆਪਾਂ ਲਾਉਂਦੇ ਆ। ਆਏ ਪੰਜਾਂ ਸਾਲਾਂ ਦੇ ਵਿੱਚ ਸਾਡੇ ਨੌਜਵਾਨ ਸ਼ਹੀਦ ਹੁੰਦੇ ਆ, ਬਜ਼ੁਰਗ ਸ਼ਹੀਦ ਹੁੰਦੇ ਆ ਧਰਨਿਆਂ ਤੇ ਜਾ ਕੇ, ਤਾਂ ਆਪਾਂ ਜ਼ਰੂਰੀ ਸ਼ਹੀਦ ਕਰਨਾ ਆ ਜਿਹੜੇ ਕਹਿ ਲਓ ਆ ਸ਼ੁਭ ਕਰਨ ਵਰਗੇ ਵਿਅਕਤੀ। ਧਰਨੇ ਲੱਗਦੇ ਰਹਿਣਗੇ, ਪਰ ਉਹ ਮਾਂ-ਬਾਪ ਨੂੰ ਪੁੱਤ ਨਹੀਂ ਮਿਲਣਾ, ਉਹ ਭੈਣਾਂ ਨੂੰ ਭਰਾ ਨਹੀਂ ਮਿਲਣਾ। ਔਰ ਅੱਜ ਕੱਲ੍ਹ ਤਾਂ ਜਿਵੇਂ ਕਹਿ ਲਓ ਹੋਰ ਹੀ ਮਸਲੇ ਚੱਲੀ ਜਾਂਦੇ, ਅੱਜ ਉਹਨਾਂ ਦੀ ਬਾਤ ਕੌਣ ਪੁੱਛੂਗਾ? ਮੈਂ ਇਹ ਨਹੀਂ ਕਹਿੰਦਾ ਵੀ ਅੱਜ ਮੀਡੀਆ, ਉਦੋਂ ਜਦੋਂ ਸ਼ਹੀਦ ਹੋਇਆ ਉਦੋਂ ਸਾਰੀ ਮੀਡੀਆ ਪਹੁੰਚੀ ਆ, ਅੱਜ ਤੱਕ ਉਹਨਾਂ ਦੀ ਕੋਈ ਸਾਰ ਹੀ ਨਹੀਂ ਆਈ, ਕੋਈ ਜਾ ਕੇ ਸਾਰ ਲੈਣੀ ਪੈਣੀ। ਬਹੁਤ ਸਾਰੇ ਇਹੀ ਹੋ ਰਿਹਾ ਕੰਮ। ਤੇ ਮੈਂ ਅੱਜ ਇਹ ਕਿਸਾਨਾਂ ਨੂੰ ਬੇਨਤੀ ਕਰਦਾ, ਜੇ ਆਪਾਂ ਕਿਸਾਨਾਂ ਦੇ ਝੰਡੇ ਚੱਕ ਲੈਂਦੇ ਆ, ਮਜ਼ਦੂਰਾਂ ਦੇ ਝੰਡੇ ਚੱਕ ਲੈਂਦੇ ਆ, ਤੇ ਅੱਜ ਤੁਹਾਡੇ ਕੋਲ ਤਿੰਨ ਚਾਰ ਦਿਨ ਸਮਾਂ, ਅੱਜ ਪੋਸਟਾਂ ਭਰੋ ਆਪਦੀਆਂ, ਆਹ ਤੇਰਾਂ ਦੀਆਂ ਤੇਰਾਂ ਪੋਸਟਾਂ ਤੇ ਭਰੋ। ਔਰ ਜਿਹੜੇ ਪੰਜਾਬ ਦੇ ਆ ਇੰਡੀਆ ਦੇ ਵਿੱਚ ਸਾਰੇ ਕਿਸਾਨ ਬੈਠੇ ਆ, ਆ ਚੜੂਨੀ ਵਰਗੇ ਜਾਂ ਆਪਣੇ ਜਿਹੜੇ ਉਹ ਰਕੇਸ਼ ਟਿਕੈਤ ਚੌਧਰੀ ਵਰਗੇ, ਉਹਨਾਂ ਵਰਗਿਆਂ ਅੱਜ ਸਾਰਿਆਂ ਨੂੰ ਕਹੋ, ਅਪੀਲ ਕਰੋ ਅੱਜ ਕਿ ਅੱਜ ਭਾਈ ਆਪਦੀਆਂ ਆਪਦੀਆਂ ਸਾਰੇ ਬੰਦੇ ਠੱਲੋ ਅੱਜ, ਕਿ ਨਾਲੇ ਤੁਹਾਨੂੰ ਪਤਾ ਲੱਗ ਜਾਊਗਾ। ਤੇ ਆਪਾਂ ਸ਼ਹੀਦ ਕਰਦੇ ਆ, ਆਪਦੇ ਨੌਜਵਾਨ ਸ਼ਹੀਦ ਹੋ ਜਾਂਦੇ ਆ ਉਹਨਾਂ ਸਰਕਾਰਾਂ ਦੇ, ਜਿਹੜਾ ਕਹਿ ਲਓ ਸਾਰਾ ਕੁਝ ਉਹਨਾਂ ਕੋਲ। ਸਾਡੇ ਕੋਲ ਕੀ ਹੁੰਦਾ ਸਿਵਾਏ ਝੰਡਿਆਂ ਤੋਂ, ਸਿਵਾਏ ਡੰਡਿਆਂ ਤੋਂ? ਸਾਡੇ ਕੋਲ ਕੀ ਹੁੰਦਾ ਸਿਵਾਏ ਪੁੱਤ ਸ਼ਹੀਦ ਕਰਾਉਣ ਤੋਂ? ਤੇ ਅੱਜ ਤੁਸੀਂ ਖੜੋ, ਅੱਜ ਕਿਸਾਨ ਏਕਤਾ ਜਿਹੜਾ ਕਹਿ ਲਓ ਕਿਸਾਨ ਮਜ਼ਦੂਰ ਏਕਤਾ, ਅੱਜ ਠੱਲੋ, ਅੱਜ ਮਜ਼ਦੂਰ ਵੀ ਠੱਲੋ, ਕਿਸਾਨ ਵੀ ਠੱਲੋ, ਮਿਡਲ ਕਲਾਸ ਲੋਕ ਵੀ ਠੱਲੋ। ਅੱਜ ਠੱਲ ਦੋ ਐਮਪੀ, ਜਿੰਨੀਆਂ ਸੀਟਾਂ ਆਉਂਦੀਆਂ ਇੰਡੀਆ ਦੀਆਂ, ਠੱਲ ਦੋ ਅੱਜ ਐਮਪੀ, ਤੇ ਉਹਨਾਂ ਵਿੱਚੋਂ ਤੁਹਾਡੇ ਪੰਜਾਹ ਐਮਪੀ ਵੀ ਜਿੱਤਦੇ ਆ, ਤੁਹਾਡੀ ਕਿਸਾਨਾਂ ਦੀ ਕੋਈ ਗੱਲ ਕਰਨ ਜੋਗਰਾ ਤਾਂ ਹੋ ਜਾਊਗਾ, ਤੁਹਾਨੂੰ ਆ ਬਿਜ਼ਨਸਮੈਨਾਂ ਤੋਂ ਬਚਾਉਣ ਵਾਲਾ ਤਾਂ ਕੋਈ ਹੋ ਜਾਊਗਾ। ਔਰ ਜੇਕਰ ਉੱਥੇ ਕਿਸਾਨ ਮਜ਼ਦੂਰ ਹੋਏ, ਉਹਨਾਂ ਦੀ ਹੱਕਾਂ ਦੀ ਕੋਈ ਗੱਲ ਕਰਨ ਜੋਗਰਾ ਤਾਂ ਹੋ ਜਾਊਗਾ। ਠੀਕ ਆ, ਮੰਨਦੇ ਆ ਕਿ ਕਿਸਾਨਾਂ ਦੇ ਪੁੱਤ ਜ਼ਰੂਰ ਮੰਤਰੀ ਬਣੇ ਆ, ਪਰ ਉਹ ਤੁਹਾਡੇ ਨਹੀਂ ਗੇ, ਉਹ ਪਾਰਟੀਆਂ ਦੇ ਆ। ਜੇਕਰ ਤੁਹਾਡੇ ਪੁੱਤ ਹੁੰਦੇ, ਤੁਸੀਂ ਤਾਂ ਉਹਨਾਂ ਦੇ ਮਗਰ ਤਾਂ ਹੀ ਤੁਰਦੇ ਆ ਵੀ ਇਹ ਕਿਸਾਨ ਦਾ ਪੁੱਤ ਹੈ, ਜੱਟ ਦਾ ਪੁੱਤ ਨਹੀਂ। ਜੇਕਰ ਉਹ ਤੁਹਾਡੇ ਪੁੱਤ ਹੁੰਦੇ ਤਾਂ ਕਦੇ ਕਿਸਾਨ ਸ਼ਹੀਦ ਨਹੀਂ ਹੋਣੇ ਸੀ, ਉਹਨਾਂ ਨੇ ਆਤਮ ਹੱਤਿਆ ਨਹੀਂ ਕਰਨੀ ਸੀ। ਔਰ ਕਈ ਮਜ਼ਦੂਰਾਂ ਨੇ ਮਜ਼ਦੂਰ ਜਿਤਾਏ ਆ, ਜੇਕਰ ਉਹ ਮਜ਼ਦੂਰ ਤੁਹਾਡੇ ਹੁੰਦੇ, ਯਾਦ ਰੱਖ ਲਓ, ਤੇ ਉਹ ਤੁਹਾਡੇ ਜਿਹੜੇ ਕਹਿ ਲਓ ਘਰਾਂ ਦੇ ਰਜਿਸਟਰੀਆਂ ਮਿਲ ਜਾਣੀਆਂ ਸੀ, ਤੁਹਾਡੇ ਅੱਜ ਲਾਲ ਲਕੀਰਾਂ 'ਚ ਥਾਂ ਨਹੀਂ ਹੋਣੀ ਸੀ। ਅੱਜ ਜੇਕਰ ਇਹੀ ਸਾਡੇ ਹੁੰਦੇ, ਸਾਰੇ ਮੰਤਰੀ ਹੈ ਤਾਂ ਸਾਡੇ ਆ, ਚਾਹੇ ਹਿੰਦੂ, ਮੁਸਲਮ, ਸਿੱਖ, ਈਸਾਈ, ਸਾਡੇ ਦੇਸ਼ ਦੇ ਆ। ਜੇਕਰ ਇਹ ਸਾਡੇ ਬਣਦੇ ਹੁੰਦੇ, ਸਾਡੇ ਪੁੱਤ ਭਤੀਜੇ ਬਾਹਰ ਨਹੀਂ ਜਾਣੇ ਸੀ, ਸਾਡੀਆਂ ਪੰਜਾਬ ਦੀਆਂ ਧੀਆਂ ਬਾਹਰ ਨਹੀਂ ਜਾਣੀਆਂ ਸੀ। ਅੱਜ ਤੁਸੀਂ ਦੱਸੋ, ਅੱਜ ਤੁਹਾਡੇ ਕੋਲ ਮੌਕਾ, ਅੱਜ ਖੜੋ ਇਹਨਾਂ ਦੀ ਨੀਤੀਆਂ ਦੇ ਖਿਲਾਫ ਜੇਕਰ ਖੜ ਸਕਦੇ ਹੋ ਤਾਂ।
ਤੁਸੀਂ ਮੇਰੇ ਵਰਗਿਆਂ ਦਾ ਵਿਰੋਧ ਤਾਂ ਕਰ ਸਕਦੇ ਆ, ਪਰ ਉਹਨਾਂ ਦਾ ਵਿਰੋਧ ਵੀ ਕਰੋ। ਅੱਜ ਮੇਰੀ ਬੇਨਤੀ ਆ, ਜਿਹੜੇ ਬੰਦੇ ਮੈਨੂੰ ਕਹੀ ਦਿੰਦੇ ਨੇ ਪਾਰਟੀਆਂ ਦੇ ਕਈ ਵੀ ਹਾਂ ਭਾਈ ਗਲਤ ਆ, ਗਲਤ ਆ, ਯਾਰ ਆਪਾਂ ਆਪਦੇ ਪੁੱਤ ਭਤੀਜੇ ਕਿੰਨਾ ਕੁ ਚਿਰ ਸ਼ਹੀਦ ਕਰਾਉਂਦੇ ਰਵਾਂਗੇ? ਆਖਰ ਨੂੰ ਜਦੋਂ ਦਲਦਲ ਦੇ ਵਿੱਚ, ਜਦੋਂ ਕਹਿੰਦੇ ਸਾਫ਼ ਕਰਨੀ, ਉਹ ਦਲਦਲ ਦੇ ਵਿੱਚ ਵੜਨਾ ਪੈਂਦਾ। ਅੱਜ ਇਸ ਦਲਦਲ ਦੇ ਵਿੱਚ ਜਾਓ, ਆਪਾਂ ਕਿਉਂ ਇਹਨਾਂ ਅੱਗੇ ਜਾ ਕੇ ਮੰਗਾਂ ਰੱਖਦੇ ਆ? ਸਾਡੇ ਤੀਹ ਪੈਂਤੀ ਵੀ ਜਿੱਤਦੇ ਆ, ਤੀਹ ਪੈਂਤੀ ਇਹ ਤੇ ਤੀਹ ਕੋਈ ਪੈਂਤੀ ਮਜ਼ਦੂਰ, ਸੱਤਰ ਜਿੱਤਦੇ ਆ, ਤਾਂ ਸੱਤਰ ਤੁਹਾਡੇ ਹੱਕਾਂ ਦੀ ਗੱਲ ਕਰਨ ਜੋਗਰੇ ਤਾਂ ਹੋਣਗੇ। ਅੱਜ ਸੱਤਰ ਜਿਤਾਓ ਜੇਕਰ ਜਿਤਾ ਸਕਦੇ ਆ। ਅੱਜ ਤੱਕ ਵੀ ਤੁਹਾਡੇ ਪੱਖ ਦੀ ਗੱਲ ਕਰਨ ਵਾਲਾ, ਚਾਹੇ ਉਹ ਗਰੀਬ, ਐਸਸੀ, ਬੀਸੀ, ਜਨਰਲ ਕੋਈ ਹੋਵੇ, ਉਹਨਾਂ ਦੇ ਪੱਖ ਦੀ ਗੱਲ ਕਰਨ ਵਾਲਾ ਅੱਜ ਕੋਈ ਇੱਕ ਵੀ ਨਹੀਂ ਖੜਾ ਹੋਇਆ। ਤੁਸੀਂ ਇਹ ਗੱਲ ਦੱਸੋ, ਤੁਹਾਡੇ ਹੱਕ ਤੁਹਾਨੂੰ ਕਿਵੇਂ ਮਿਲ ਜਾਣਗੇ? ਇਹ ਉਹ ਰਾਜੇ ਆ ਜਿਹੜੇ ਕਹਿ ਲਓ ਰਾਜੇ ਕਦੇ ਵੀ ਗਰੀਬਾਂ ਦੀ ਗੱਲ ਕਰਦੇ ਆਉਂਦੇ ਆ, ਪਰਜਾ ਦੀ ਗੱਲ ਕਰਦੇ ਆਉਂਦੇ ਆ, ਪਰ ਕਿਸੇ ਵੀ ਰਾਜੇ ਨੇ ਗਰੀਬ ਦਾ ਭਲਾ ਨਹੀਂ ਕੀਤਾ। ਇਹ ਰਾਜੇ ਆ, ਇਹ ਤੁਹਾਡੀਆਂ ਜਿਹੜਾ ਕਹਿ ਲਓ ਤੁਹਾਡੀਆਂ ਫਸਲਾਂ ਦਾ ਬੈਠੇ ਮੁੱਲ ਪਾ ਦਿੰਦੇ ਆ। ਅੱਜ ਉੱਠੋ ਜੇਕਰ ਉੱਠ ਸਕਦੇ ਆ। ਅੱਜ ਤੁਹਾਡੇ ਕੋਲ ਪੰਜ ਸੱਤ ਦਿਨ ਆ, ਭਰੋ ਇਹਨਾਂ ਦੇ ਖਿਲਾਫ, ਖੜ ਜਾਓ ਅੱਜ ਇਹਨਾਂ ਦੇ ਖਿਲਾਫ ਕਿ ਆ ਗਏ ਆ ਭਾਈ, ਅਸੀਂ ਮੈਦਾਨ 'ਚ ਉੱਤਰ ਖੜੇ ਆ। ਜੇਕਰ ਉੱਥੇ ਲੱਖਾਂ ਕਿਸਾਨ ਇਕੱਠਾ ਹੋ ਸਕਦਾ ਤੇ ਉਹ ਕਿਸਾਨ ਹੀ ਇਹਨਾਂ ਨੂੰ ਜਿਤਾਉਣ ਵਾਲੇ ਆ, ਮਜ਼ਦੂਰ ਹੀ ਇਹਨਾਂ ਨੂੰ ਜਿਤਾਉਣ ਵਾਲੇ ਆ, ਨਹੀਂ ਤੇ ਇਹਨਾਂ ਨਾਲ ਤਾਂ ਕੋਈ ਆਂਢੀ ਗੁਆਂਢੀ ਨਹੀਂ ਤੁਰਦਾ ਹੁੰਦਾ। ਅੱਜ ਖੜੇ ਹੋ ਜਾਓ ਮਜ਼ਦੂਰ, ਅੱਜ ਮਜ਼ਦੂਰ ਮਜ਼ਦੂਰਾਂ ਦਾ ਸਾਥ ਦੇਣ, ਕਿਸਾਨ ਕਿਸਾਨਾਂ ਦਾ ਸਾਥ ਦੇਣ, ਔਰ ਜਿਹੜੇ ਵਿਚਾਰੇ ਦੁਕਾਨਦਾਰ ਆ ਦੁਕਾਨਦਾਰਾਂ ਦਾ ਸਾਥ ਦੇਣ। ਭਰਾਵੋ, ਤੁਹਾਡੀ ਕੋਈ ਗੱਲ ਕਰਨ ਜੋਗਰਾ ਤਾਂ ਜੇ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਤੁਹਾਡੇ ਕੋਈ ਵੀ ਗੱਲ ਕਰਨ ਵਾਲਾ ਨਹੀਂ। ਅੱਜ ਠੱਲੋ ਇਹਨਾਂ ਦੇ ਵਿਰੁੱਧ ਜੇਕਰ ਠੱਲ ਸਕਦੇ ਆ। ਇਹ ਪੰਜਾਂ ਸਾਲਾਂ ਬਾਅਦ ਜਿਹੜਾ ਅੱਜ ਦੋ ਹਜ਼ਾਰ ਚੌਵੀ ਆ, ਤਾਂ ਫਿਰ ਇਹ ਤੁਸੀਂ ਵੇਖ ਲਓ ਕਿ ਲਗਭਗ ਉਨੱਤੀ ਦੇ ਵਿੱਚ ਤੁਹਾਡੇ ਕੋਲ ਮੌਕਾ ਆਉਣਾ, ਤੇ ਨਹੀਂ ਤਾਂ ਦੋ ਹਜ਼ਾਰ ਉਨੱਤੀ ਤੱਕ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ, ਕਿੰਨੇ ਕੁ ਧੀਆਂ ਦੇ ਪਿਓ, ਪਤਾ ਨਹੀਂ ਕਿੰਨੀਆਂ ਕੁ ਭੈਣਾਂ ਦੇ ਭਰਾ ਸ਼ਹੀਦ ਹੋ ਜਾਣੇ ਆ। ਅੱਜ ਤੁਹਾਡੇ ਕੋਲ ਮੌਕਾ, ਯਾਦ ਰੱਖੋ, ਫਿਰ ਪਛਤਾਇਆ ਕਿਆ ਫਾਇਦਾ ਜਬ ਚਿੜੀਆਂ ਚੁੱਗ ਗਈ ਖੇਤ। ਆਪਾਂ ਅਕਸਰ ਗੱਲਾਂ ਸੁਣਦੇ ਆ, ਫਿਰ ਉਦੋਂ ਬਾਅਦ ਪਛਤਾਉਣ ਦਾ ਕੋਈ ਵੇਲਾ ਨਹੀਂ। ਆ ਸੱਤਰ ਪਝੱਤਰ ਸਾਲ ਹੋ ਗਏ, ਜਿਹੜੀ ਪਾਰਟੀ ਤੁਸੀਂ ਜਿਤਾਉਂਦੇ ਹੋ ਉਸੇ ਦਾ ਵਿਰੋਧ ਕਰਦੇ ਆ, ਜਿਹੜੀ ਜਿਤਾਉਂਦੇ ਹੋ ਉਸੇ ਦਾ ਵਿਰੋਧ ਕਰਦੇ ਆ। ਅੱਜ ਖੁਦ ਖੜੇ ਹੋ ਜਾਓ ਇਹਨਾਂ ਦੀਆਂ ਨੀਤੀਆਂ ਦੇ ਖਿਲਾਫ। ਤੇ ਜੇਕਰ ਭਾਈ ਸਾਹਿਬ, ਮੈਂ ਅੱਜ ਬੇਨਤੀ ਕਰਦਾ ਕਿ ਜਿਹੜੇ ਬੰਦਿਆਂ ਨੇ ਬਾਹਰੋਂ ਕਈਆਂ ਨੇ ਮੈਨੂੰ ਫੋਨ ਤਾਂ ਬਹੁਤ ਕੀਤੇ ਸੀ ਕਿ ਤੇਰੇ ਨਾਲ ਆ, ਨਾਲ ਆ, ਪਰ ਗੱਲ ਫਿਰ ਉਹੀ ਆਈ ਕਿ ਜਦੋਂ ਮੇਰੇ ਵਰਗਿਆਂ ਨੂੰ ਲੋੜ ਪਈ ਆ ਉਦੋਂ ਨਾਲ ਕਦੇ ਬਹੁਤੇ ਕੋਈ ਖੜੇ ਨਹੀਂ। ਅੱਜ ਮੈਨੂੰ ਤੁਹਾਡੀ ਲੋੜ ਆ, ਮੈਂ ਪਿੰਡਾਂ ਦੇ ਵਿੱਚ ਪੋਸਟਰ ਲਾਉਣੇ ਆ, ਚੌਦਾਂ ਸੌ ਦੇ ਲਗਭਗ ਪਿੰਡ ਆ, ਤੇ ਜੇਕਰ ਤੁਸੀਂ ਮਦਦ ਕਰੋ ਤਾਂ ਜਿਹੜਾ ਕਹਿ ਲਓ ਤਿੰਨ ਚਾਰ ਲੱਖ ਰੁਪਏ ਦੇ ਪੋਸਟਰ ਆ, ਕੋਈ ਬਹੁਤਾ ਨਹੀਂ। ਜੇਕਰ ਕੋਈ ਮੈਂ ਕਹਿੰਦਾ ਚਾਲੀ ਪੰਜਾਹ ਸੱਜਣ ਰਲ ਜਾਣ ਤਾਂ ਕੋਈ ਬਹੁਤਾ ਨਹੀਂ। ਅੱਜ ਮੈਨੂੰ ਲੋੜ ਆ, ਮੈਂ ਵੀ ਪਿੰਡ ਪਿੰਡ ਦੇ ਵਿੱਚ ਜਾਣਾ ਚਾਹੁੰਦਾ, ਪਰ ਮੇਰੇ ਕੋਲ ਇੰਨੀ ਜਾਣ ਦੀ ਪਾਵਰ ਹੈ ਨਹੀਂਗੀ। ਪਾਵਰ ਕਾਹਦੇ ਨਾਲ ਆਉਣੀ ਆ? ਪੈਸੇ ਨਾਲ ਆਉਣੀ ਆ।
ਔਰ ਮੈਂ ਵੀ ਕਹਿੰਦਾ ਕਿ ਮੇਰੀ ਪਿੰਡ ਪਿੰਡ ਗੱਲ ਪਹੁੰਚੇ, ਪਰ ਇੰਨੀ ਕੁ ਮੇਰੀ ਬੇਨਤੀ ਆ, ਨੌ ਹਲਕਿਆਂ ਦੇ ਵਿੱਚ ਮੇਰੇ ਪੋਸਟਰ ਲੱਗੇ ਹੋਣਗੇ। ਕੱਲ੍ਹ ਨੂੰ ਜਦੋਂ ਦੋ ਹਜ਼ਾਰ ਸਤਾਈ ਦਾ ਐਮਐਲਏ ਦੀ ਚੋਣ ਹੋਊਗੀ, ਕਮ ਸੇ ਕਮ ਮੈਨੂੰ ਉਹ ਜਾਣਦੇ ਤਾਂ ਹੋਣਗੇ, ਮੈਂ ਉਹਨਾਂ ਕੋਲ ਜਾ ਕੇ ਗੱਲ ਤਾਂ ਕਰ ਸਕਦਾ। ਇੰਨਾ ਗੱਲ ਕਰਨ ਜੋਗਰਾ ਤਾਂ ਬਣਾਓ ਮੈਨੂੰ ਲੋਕਾਂ ਦੇ ਵਿੱਚ। ਇੰਨੀ ਕੁ ਤੁਹਾਡੇ ਅੱਗੇ ਬੇਨਤੀ ਆ। ਕਿੰਨਾ ਕੁ ਚਿਰ ਤੁਸੀਂ ਆ ਜਿਹੜੇ ਤਗੜੇ ਬੰਦੇ ਆ, ਤੁਸੀਂ ਇਹਨਾਂ ਦੀਆਂ ਮਦਦਾਂ ਕਰਦੇ ਆ, ਤਗੜੇ ਲੀਡਰਾਂ ਦੀਆਂ ਮਦਦਾਂ ਕਰਦੇ ਆ, ਕਦੇ ਮਾੜੇ ਦੀ ਬਾਂਹ ਫੜ ਕੇ ਵੇਖੋ। ਉਹਨਾਂ ਨੂੰ ਤੁਸੀਂ ਲੱਖਾਂ ਰੁਪਈਆ ਫੰਡ ਦੇ ਦਿੰਦੇ ਆ, ਤੁਹਾਡੀ ਕਦਰਾਂ ਫਿਰ ਵੀ ਨਹੀਂ ਕਰਦੇ। ਤੇ ਮੇਰੇ ਵਰਗੇ ਤਾਂ ਭਾਈ ਤੁਹਾਡੇ ਗੁਣ ਗਾਉਂਦੇ ਰਹਿ ਜਾਂਦੇ ਵੀ ਫਲਾਨੇ ਬੰਦੇ ਨੇ ਮੈਨੂੰ ਪੋਸਟਰ ਬਣਾ ਕੇ ਤੇ ਜਿਵੇਂ ਆ ਗੱਡੀ ਇੰਡਿਕਾ, ਇੰਡਿਕਾ ਗੱਡੀ ਉਹਨੇ ਬੇਸ਼ੱਕ ਦੀ ਸਾਨੂੰ ਬੈਟਰੀਆਂ ਰਖਾਉਣੀਆਂ ਪੈ ਗਈਆਂ ਇਹਦੇ ਵਿੱਚ, ਸਾਨੂੰ ਇਹਦੇ ਤੇ ਇਹਦੀਆਂ ਸਰਵਿਸਾਂ ਕਰਾਉਣ ਲੱਗ ਸਾਨੂੰ ਕਰਾਉਣੀਆਂ ਪੈ ਗਈਆਂ, ਅਸੀਂ ਫਿਰ ਵੀ ਕਦਰ ਕਰ ਰਹੇ ਹਾਂ। ਅਸੀਂ ਇਹਨਾਂ 'ਚ ਇਹ ਵੀ ਕਦਰ ਕਰਦੇ ਹਾਂ ਵੀ ਭਾਈ ਉਹਨੇ ਸਾਡੀ ਮਦਦ ਕੀਤੀ ਆ। ਤੇ ਮੇਰੀ ਬੇਨਤੀ ਹੈ, ਜਿਹੜੇ ਕਾਗਜ਼ ਪੱਤਰ ਚਾਹੀਦੇ ਹੋਣਗੇ ਭਾਈ, ਅਸੀਂ ਗੱਡੀ ਇਹ ਪਿੰਡਾਂ 'ਚ ਤੋਰਨੀ ਆ ਤੇ ਇਹ ਉਹ ਅਸੀਂ ਸਾਰੇ ਕਾਗਜ਼ ਪੱਤਰ ਦੇਵਾਂਗੇ। ਤੇ ਹੁਣ ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ, ਔਰ ਜਿਹੜੇ ਵੀ ਸੱਜਣ ਮਦਦ ਕਰ ਸਕਦੇ ਆ ਭਾਈ ਜ਼ਰੂਰ ਕਰੋ। ਪੋਸਟਰ ਛਪਾਉਣੇ ਆ, ਮੈਨੂੰ ਫਿਕਰ ਬਣਿਆ ਪਿਆ ਵੀ ਮੈਂ ਇਹਨਾਂ ਦੇ ਬਰੋਬਰ ਪੋਸਟਰ ਲਾਉਣੇ ਬਰੋਬਰ ਨਹੀਂ ਲਾ ਸਕਦਾ, ਅੱਧੇ ਪਚੱਧੇ ਤਾਂ ਲਾ ਸਕਦਾ। ਇਹਨਾਂ ਦੇ ਪਿੰਡ ਦੇ ਵਿੱਚ ਦੋ ਦੋ ਸੌ ਲੱਗਣੇ ਹੁੰਦੇ ਆ ਤੇ ਮੇਰੇ ਸੱਤਰ ਸੱਤਰ ਤਾਂ ਲੱਗ ਜਾਣ। ਇਹ ਗੱਲ ਯਾਦ ਰੱਖ ਲਓ, ਤਗੜਿਆਂ ਦਾ ਸਾਥ ਦੇਣਾ ਛੱਡੋ। ਜੇ ਤੁਸੀਂ ਆਪਣੇ ਆਪ ਹੀ ਤਗੜੇ ਬੰਦਿਆਂ ਨੂੰ ਤਾਂ ਸਿਰ ਤੇ ਬਿਠਾਉਂਦੇ ਆ, ਤਗੜੇ ਬੰਦੇ ਕਦੇ ਵੀ ਤੁਹਾਡੀ ਗੱਲ ਨਹੀਂ ਕਰਨਗੇ। ਅੱਜ ਜੇ ਗੱਲ ਕਰੀਏ ਸੱਤਰ ਪਝੱਤਰ ਸਾਲ ਹੋ ਗਏ ਆ, ਤਾਂ ਗੱਲ ਤੁਹਾਡੀ ਕੀਤੀ ਕਿਹਨੇ ਆ? ਨਾ ਗਰੀਬ ਦੁਕਾਨਦਾਰ ਦੀ ਗੱਲ ਕੀਤੀ ਆ, ਜਾਂ ਨਾ ਰੇਹੜੀਆਂ ਵਾਲਿਆਂ ਦੀ ਗੱਲ ਕੀਤੀ ਆ, ਨਾ ਮਜ਼ਦੂਰਾਂ ਦੀ ਗੱਲ ਕੀਤੀ ਆ, ਨਾ ਕਿਸਾਨਾਂ ਦੀ ਗੱਲ ਕੀਤੀ ਆ। ਔਰ ਜਿਹੜੀ ਗੱਲ ਕੀਤੀ ਤਾਂ ਉਹਨਾਂ ਨੇ ਆਪਦੇ ਘਰ ਦੇ ਬਾਹਰ ਦੀ ਕੀਤੀ ਆ। ਰੇਤ ਮਾਫੀਆ ਦਾ ਨਾਮ ਲੈਂਦੇ ਸੀ, ਉਹ ਵੀ ਅੱਜ ਕੱਲ੍ਹ ਗੱਲ ਕਰਨੋਂ ਖਤਮ ਹੋ ਗਏ ਆ। ਤੇ ਭਾਈ ਤੁਹਾਡੇ ਤਾਂ ਜਿਹੜੇ ਘਰ ਆ ਉਹ ਵੀ ਗਾਰੇ ਦੀਆਂ ਚਨਾਈਆਂ ਤੇ ਹੁੰਦੇ ਆ, ਤੁਹਾਡੇ ਤਾਂ ਕੋਈ ਗੱਲ ਹੀ ਨਹੀਂ ਕਰਦਾ। ਤੇ ਜੇ ਕੋਈ ਤੁਹਾਡੀ ਗੱਲ ਕਰਨ ਵਾਲਾ, ਉਹਦੀ ਕਮ ਸੇ ਕਮ ਬਾਂਹ ਨਹੀਂ ਫੜ ਸਕਦੇ, ਗੁੱਟ ਨਹੀਂ ਫੜ ਸਕਦੇ, ਉਹਦੀ ਇੰਨੀ ਕੁ ਚੀਚੀ ਦਾ ਤੁਸੀਂ ਆ ਜਿਹੜਾ ਕਹਿੰਦੇ ਹੁੰਦੇ ਪੋਟਾ ਦਾ ਫੜ ਲਓ। ਤੇ ਮੈਨੂੰ ਅੱਜ ਤੁਹਾਡੇ ਪੋਟਾ ਫੜਨ ਦੀ ਲੋੜ ਆ। ਮੇਰੀ ਤੁਸੀਂ ਬਾਂਹ ਗੁੱਟ ਨਹੀਂ ਫੜ ਸਕਦੇ ਤਾਂ ਭਾਈ ਇੱਕ ਆ ਚੀਚੀ ਫੜ ਕੇ ਜ਼ਰੂਰ ਮੇਰਾ ਸਾਥ ਦਿਓ। ਇੰਨੀ ਕੁ ਤੁਹਾਡੇ ਅੱਗੇ ਬੇਨਤੀ ਆ। ਤੇ ਮੈਂ ਕਿਸੇ ਵੀ ਜਾਤ ਜਾਂ ਧਰਮ ਨੂੰ ਮਾੜਾ ਨਹੀਂ ਬੋਲਿਆ। ਮੇਰੀ ਇਹ ਗੱਲਾਂ ਵਿਰੋਧ ਕਰਨ ਵਾਲੀਆਂ ਨਹੀਂ, ਇਹ ਗੱਲਾਂ ਸੋਚਣ ਵਾਲੀਆਂ। ਅੱਜ ਕਿਸਾਨਾਂ ਕੋਲੇ ਮੌਕਾ, ਮਜ਼ਦੂਰਾਂ ਕੋਲ ਮੌਕਾ, ਆ ਜਿਹੜੇ ਰੇਹੜੀਆਂ ਵਾਲੇ ਵੀਰ ਆ ਉਹਨਾਂ ਕੋਲ ਮੌਕਾ ਕਿ ਭਾਈ ਅੱਜ ਇਹਨਾਂ ਦੀਆਂ ਨੀਤੀਆਂ ਦੇ ਖਿਲਾਫ ਖੜ ਜਾਓ। ਫਿਰ ਪੰਜ ਸਾਲ ਹੋਣਗੇ, ਉਹ ਭਾਈ ਚਾਹੇ ਆਪਣੇ ਡੰਡੇ ਮਾਰਨ, ਕਿਉਂਕਿ ਸਾਰੇ ਮਹਿਕਮੇ ਵੀ ਇਹਨਾਂ ਦੇ ਅੰਡਰ ਚੱਲਦੇ ਆ। ਤੁਹਾਡੀ ਤਾਂ ਭਾਈ ਕਿਸੇ ਨੇ ਬਾਤ ਹੀ ਨਹੀਂ ਪੁੱਛਣੀ। ਬਾਕੀ ਹੁਣ ਤੁਹਾਡੀ ਮਰਜ਼ੀ ਆ। ਨੰਬਰ ਮੈਂ ਵਿੱਚ ਦੱਸ ਦੂੰਗਾ, ਪਚਾਨਵੇਂ ਜ਼ੀਰੋ ਪੰਦਰਾਂ ਸਤਾਸੀ ਨੌ ਸੌ ਪੈਂਹਠ। ਜੇਕਰ ਕੋਈ ਸੱਜਣ ਸਾਡੇ ਨਾਲ ਖੜਿਆ ਤਾਂ ਜੇਕਰ ਉਹ ਕਹੂਗਾ, ਮੈਂ ਤਾਂ ਇਹ ਕਹਿੰਦਾ ਜਿਹੜਾ ਕੋਈ ਸੱਜਣ ਸਾਨੂੰ ਪੋਸਟਰ ਛਪਾ ਕੇ ਦੇ ਦੇਵੇ, ਤੇ ਉਹਦਾ ਤਾਂ ਅਸੀਂ ਜਿਹੜਾ ਕਾਗਜ਼ਾਂ 'ਚ ਨਾਂ ਹੀ ਪਾ ਦੇਣਾ, ਜਿਹੜੇ ਪੋਸਟਰ ਹੋਊਗਾ ਉਹਦੀ ਥੱਲੇ ਫੋਟੋ ਲਾ ਦਾਂਗੇ ਕਿ ਭਾਈ ਆਹ ਸਾਡੇ ਸੱਜਣ ਨੇ ਸਾਡੀ ਮਦਦ ਕੀਤੀ ਆ, ਸਪੋਰਟ ਪੋਸਟਰਾਂ ਦੀ ਇਹ ਲਿਖ ਦਾਂਗੇ ਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਆ, ਇਹ ਸਾਥ ਤੁਹਾਨੂੰ ਦੇਣਾ ਪੈਣਾ। ਸਾਡੇ ਕੋਲ ਦੇਣਾ ਦਸ ਪੰਦਰਾਂ ਜਿਹੜੇ ਇਲੈਕਸ਼ਨ ਵਾਸਤੇ। ਤੇ ਜੇ ਜੇਕਰ ਵੱਡੇ ਵੀਰ ਤੁਸੀਂ ਤੁਹਾਨੂੰ ਮਹਾਰਾਜ ਨੇ ਬਾਂਹ ਫੜਨ ਜੋਗਰਾ ਬਣਾਇਆ, ਜ਼ਰੂਰ ਫੜੋ। ਮੈਂ ਕਿਹਾ ਬਾਂਹ ਤਾਂ ਨਾ ਫੜੋ, ਚੀਚੀ ਫੜ ਲਓ, ਇੰਨੇ ਤੁਹਾਡਾ ਬਹੁਤ ਧੰਨਵਾਦ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।